ਸਮਾਣਾ ਦੇ ਬੜੇਚਾਂ ਦੇ ਨਜ਼ਦੀਕ ਇੱਕ ਦਿਵਿਆਂਗ ਐਕਟੀਵਾ ਸਵਾਰ ਨੂੰ ਉਸ ਦੇ ਨਾਲ ਜਿਹੜੇ ਉਸਦੇ ਕੋਈ ਪਰਿਵਾਰ ਦੇ ਮੈਂਬਰ ਬੈਠੇ ਸੀ ਮਹਿਲਾ, ਉਸ ਨੂੰ ਇੱਕ ਕੈਂਟਰ ਵੱਲੋਂ ਟੱਕਰ ਮਾਰ ਕੇ ਉਹਨੂੰ ਉਸਕੀ ਐਕਟੀਵਾ ਪਲਟ ਗਈ, ਜਿਸ ਦੇ ਨਾਲ ਦੋਹਾਂ ਨੂੰ ਸੱਟਾਂ ਲੱਗੀਆਂ। ਜਿਹੜਾ ਦਿਵਿਆਂਗ ਨੌਜਵਾਨ ਹੈ, ਉਸ ਦੇ ਬਾਜੂ ਦੇ ਵਿੱਚ ਫ੍ਰੈਕਚਰ ਹੋਇਆ ਹੈ ਔਰ ਜਿਹੜੇ ਉਹਦੇ ਨਾਲ ਬਜ਼ੁਰਗ ਮਾਤਾ ਸੀ, ਉਹਨੂੰ ਵੀ ਸੱਟਾਂ ਲੱਗੀਆਂ। ਦੋਹਾਂ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ ਔਰ ਇਸ ਮਾਮਲੇ ਦੀ ਜਾਂਚ ਸਿਟੀ ਪੁਲਿਸ ਸਮਾਣਾ ਵੱਲੋਂ ਕੀਤੀ ਜਾ ਰਹੀ ਹੈ।
ਮੀਤੋ ਸੁਰਜੀਤ।
ਹਾਂ, ਕਿੱਥੇ ਜਾ ਰਹੇ ਤੁਸੀਂ ਸਕੂਟਰੀ ਤੇ?
ਅਸੀਂ ਘਰ ਜਾ ਰਹੇ ਸੀ।
ਸਮਾਣੇ ਤੋਂ?
ਸਮਾਣੇ ਤੋਂ, ਤੇ ਉਹਨੇ ਆ ਕੇ ਮਾਰੀ ਹੈ ਗੱਡੀ। ਅਸੀਂ ਆਪਣੇ ਹੱਥ ਤੇ ਸਿੱਧੇ ਜਾ ਰਹੇ ਸੀ, ਉਹ ਤੋਂ ਬੜੇਚਾਂ ਤੋਂ ਆ ਰਿਹਾ ਸੀ।
ਤੁਸੀਂ ਜਾ ਰਹੇ ਸੀ ਪਿੰਡ?
ਹਾਂਜੀ, ਜਾ ਰਹੇ ਸੀ ਅਸੀਂ, ਉਹਨੇ ਆ ਕੇ ਮਾਰੀ ਹੈ। ਸਿਰ ਤੇ ਲੱਗੀ ਹੈ, ਸਾਰੇ ਲੱਤਾਂ ਤੇ ਹੀ ਜ਼ਖਮ ਹੈ। ਹਾਂ, ਸਕੂਟਰੀ ਟੁੱਟੀ ਪਈ ਹੈ।
ਬਲਵੀਰ ਸਿੰਘ।
ਹਾਂ, ਇਸਕਾ ਨਾਮ?
ਸੁਰਜੀਤ।
ਇਹਨਾਂ ਦਾ?
ਮੀਤੋ। ਦੇਖੋ ਜੀ, ਇਹ ਨਾ ਇੱਥੋਂ ਸਮਾਣੇ ਤੋਂ ਜਾ ਰਹੇ ਸੀਗੇ ਤੇ ਉਹ ਟੈਂਪੂ ਵਾਲਾ ਉਧਰੋਂ ਆ ਰਿਹਾ ਸੀਗਾ, ਉਹਨੇ ਕੈਂਟਰ ਸੀ।
ਕੈਂਟਰ ਸੀ, ਅੱਛਾ ਜੀ।
ਹਾਂਜੀ। ਤੇ ਇਹ ਇੱਧਰੋਂ ਜਾ ਰਹੇ ਸੀ, ਉਹ ਆ ਰਹੇ ਸੀਗਾ। ਇਹ ਆਪਣੀ ਸਾਈਡ ਤੇ ਸੀਗੇ। ਇਹ ਨਹੀਂ ਪਤਾ ਵੀ ਕਿਵੇਂ ਆ ਕੇ ਉਹਨਾਂ ਸਾਹਮਣੇ ਆ ਕੇ ਟੱਕਰ ਮਾਰੀ ਏ। ਹੈ ਜੀ, ਇਹ ਉੱਥੇ ਗਿਰ ਗਏ। ਇਹਨਾਂ ਨੂੰ ਤਾਂ ਹੁਣ ਹੋਸ਼ ਨਹੀਂ ਸੀਗੀ, ਜਿਵੇਂ ਹੁਣ ਜਿਵੇਂ ਫਿਰ ਚੱਕ ਲੈਂਦੀ ਹੈ ਗੁੱਛੇ। ਤੇ ਮੁੰਡਾ ਇਹ ਨੱਕ ਦੀ ਹੱਡੀ ਇਹਦੀ ਫ੍ਰੈਕਚਰ ਹੈ ਤੇ ਹੱਥ ਵੀ ਫ੍ਰੈਕਚਰ ਹੈ।
ਐਕਸਰਾ ਕਰਾ ਲਿਆ?
ਹਾਂਜੀ।
ਲੱਤ ਦੇ ਫਿਰ?
ਲੱਤ ਦੇ ਵੀ ਹੈਗੀ ਹੈ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸੋਤਮ ਕੌਸ਼ਿਕ, Samana News.